ਕਿਸਾਨੀ ਮੋਰਚੇ ਤੋਂ ਇੱਕ ਮੱਧ ਭਾਗੀ ਖਬਰ ਸਾਹਮਣੇ ਆਈ ਜਿੱਥੇ ਕੀ 21 ਸਾਲਾ ਨੌਜਵਾਨ ਨੇ ਆਪਣੀ ਜ਼ਿੰਦਗੀ ਨਗਵਾ ਲਿਆ ਦੱਸਿਆ ਜਾ ਰਿਹਾ ਹੈ ਕਿ ਸਿਰ ਦੇ ਵਿੱਚ ਗੋਲੀ ਬੱਜੀਏ ਇਸ ਸਮੇਂ ਰਜਿੰਦਾ ਹਸਪਤਾਲ ਪਟਿਆਲਾ ਦੇ ਵਿੱਚ ਉਸ ਦੀ ਮਿਤਕ ਜੇ ਨੂੰ ਰੱਖਿਆ ਗਿਆ ਹੈ ਗੋਲੀ ਜਿਹੜੀ ਸਿਰਦ ਵਿੱਚ ਬੱਤੀ ਹੈ ਹਾਲਾਂਕਿ ਪੋਸਟਮਾਰਟਮ ਹੋ ਰਿਹਾ ਹੈ ਤੇ ਪਤਾ ਉਹ ਬਾਅਦ ਚ ਲੱਗੇਗਾ ਕਿ ਆਖਰੀ ਕਾਲ ਉਹ ਗੋਲੀ ਕਿਹੜੀ ਵੱਜੀ ਹੈ ਕਿਉਂਕਿ ਜਦੋਂ ਪਹਿਲਾਂ ਯਾਨੀ ਕਿ 13 ਤੱਕ ਦੀ ਗੱਲ ਕਰ ਲਈ ਉਦੋਂ ਜਦੋਂ ਕਾਫਾ ਸ਼ੁਰੂ ਹੋਇਆ ਸੀਗਾ ਉਦੋਂ ਵੀ ਹਰਿਆਣਾ ਪੁਲਿਸ ਦੇ ਵੱਲੋਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਆंसू ਗੈਸ ਦੇ ਗੋਲਿੱਤੇ ਰੱਪਣ ਜਾਂ ਗੋਲੀਆਂ ਚਲਾਈ ਗਈ ਸੀਗੀਆਂ ਲੇਕਿਨ ਉੱਥੇ ਹੀ ਹੁਣ ਇਸ ਸਮੇ 21 ਸਾਲਾ ਨੌਜਵਾਨ ਜਿਸ ਦਾ ਨਾਮ ਸ਼ੁਭ ਕਰਮਨ ਸਿੰਘ ਪੁੱਤਰ ਚਰਨਜੀਤ ਸਿੰਘ ਜੋ ਕਿ ਬਠਿੰਡਿਆ ਰਹਿਣ ਵਾਲਾ ਸੀਗਾ ਉਸਤੇ ਮ੍ਰਿਤਕ ਦੇ ਨੂੰ ਇਸ ਸਮੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਚ ਲੈ ਜਾਇਆ ਗਿਆ ਪੋਸਟਮਾਰਟਮ ਹੋਏਗਾ ਪੋਸਟਮਾਰਟਮ ਹੋਣ ਤੋਂ ਬਾਅਦ ਇਹ ਪਤਾ ਲੱਗੇਗਾ ਕਿ ਕਿ ਆਖਿਰਕਾਰ ਗੋਲੀ ਕਿਹੜੀ ਬਜੀਏ ਜਾਂ ਫਿਰ ਜਿਹੜੀ ਗੋਲੀ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਹਰਿਆਣਾ ਪੁਲਿਸ ਦੇ ਵੱਲੋਂ ਮਾਰੀ ਗਈ ਹੈ ਉਹ ਆਖਿਰਕਾਰ ਉਹ ਗੋਲੀ ਕਿਹੜੀ ਸੀ ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਕੋਈ ਵੀ ਇਹੋ ਜੀ ਗੋਲੀ ਦਾ ਇਸਤੇਮਾਲ ਨਾ ਕੀਤਾ ਜਾਵੇ ਹੰਝੂ ਗੈਸ ਰਬੜ ਦੀਆਂ ਗੋਲੀਆਂ ਪਹਿਲਾਂ ਵੀ ਚੱਲੀਆਂ ਸੀਗੀਆਂ ਬਹੁਤ ਸਾਰੇ ਨੌਜਵਾਨ ਹੁਣ ਜੋ ਦੱਸਿਆ ਜਾ ਰਿਹਾ ਜੋ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸ਼ੁਭਕਰਮਨ ਸਿੰਘ ਦੇ ਨਾਲ ਨਾਲ ਹੋਰ ਵੀ ਕਈ ਕਿਸਾਨ ਆਗੂ ਫੱਟਰ ਹੋਏ ਨੇ ਉਹ ਵੀ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ ਦੋ ਆਗੂ ਜਿਹੜੇ ਉਹਨਾਂ ਦੇ ਵੀ ਹਾਲਾਤ ਕਾਫੀ ਗੰਭੀਰ ਦੱਸੀ ਜਾ ਰਹੀਏ ਇਹ ਸਾਰੇ ਹਾਲਾਤ ਜਿਹੜੇ ਬਣੇ ਹੋਏ ਨੇ ਬਾਰਡਰ ਦੇ ਉੱਪਰ ਕਾਫੀ ਤਣਾਪੁਰਨ ਨੇ ਸਰਕਾਰ ਦੇ ਵੱਲੋਂ ਕੀਆ ਗਿਆ ਸਕੇ ਸ਼ਾਂਤੀ ਮੈਂ ਢੰਗ ਨਾਲ ਅਧੂਲਨ ਚੱਲੇ ਕਿਸਾਨੀ ਆਗੂਆਂ ਦੇ ਵੱਲੋਂ ਵੀ ਕਿਸਾਨ ਆਗੂਆਂ ਵੱਲੋਂ ਵੀ ਗੱਲ ਆਖੀ ਗਈ ਸੀ ਕਿ ਅਸੀਂ ਜਿਹੜਾ ਅੰਦੂਲਨ ਕਰਾਂਗੇ ਉਸ ਨੂੰ ਅਸੀਂ ਬੜੇ ਹੀ ਸ਼ਾਂਤ ਮੈਢਾਂ ਦੇ ਨਾਲ ਕਰਾਂਗੇ ਲੇਕਿਨ ਜਿਸ ਤਰੀਕੇ ਦੇ ਹਾਲਾਤ ਜਾਂ ਜਿਹੜੀਆਂ ਤਸਵੀਰਾਂ ਸਾਡੇ ਸਾਹਮਣੇ ਆ ਰਹੀਆਂ ਤੁਹਾਡੇ ਨਾਲ ਸੀ ਸਾਝੇ ਵੀਖਾਰੇ ਨੇ ਕਿ ਤਾਜ਼ਾ ਹਾਲਾਤ ਜਿਹੜੇ ਸਮੇਂ ਸ਼ੰਭੂ ਬਾਰਡਰ ਦੇ ਬਣੇ ਹੋਏ ਨੇ ਤਾਜ਼ਾ ਹਾਲਾਤ ਜਿਹੜੇ ਸਮੇਂ ਖਲੋਰੀ ਬਾਰਡਰ ਦੇ ਬਣੇ ਹੋਏ ਨੇ ਜਿੱਥੇ ਕਿ ਕਿਸਾਨਾਂ ਅੱਗੋਂ ਪਹੁੰਚੇ ਹੋਏ ਨੇ ਉਤੋਂ ਹੀ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਹਰਿਆਣਾ ਪੁਲਿਸ ਦੇ ਵੱਲੋਂ ਵੀ ਲਗਾਤਾਰ ਤਸ਼ੱਦਦ کہہ ਸਕਦੇ ਆ ਜਾਂ ਕਹਿ ਲੋ ਕਿ ਉਹਨਾਂ ਦੇ ਵੱਲੋਂ ਵੀ ਰੋਕਿਆ ਜਾਦਾ ਹੈ ਕਿ ਕਿਸੇ ਤਰੀਕੇ ਨਾਲ ਕਿਸਾਨ ਇਹ ਪੰਜਾਬੀ ਜਿਹੜੇ ਨੇ ਇਸ ਹਰਿਆਣਾ ਦੇ ਬਾਰਡਰ ਨੂੰ ਪਾਰ ਲਾ ਕਰ ਲਿਆ ਤੇ ਉੱਥੇ ਹੀ ਇੱਕ ਮੰਦਭਾਗੀ ਖਬਰ ਸਾਡੇ ਸਾਹਮਣੇ ਆਉਦੀ ਕਿ 21 ਸਾਲਾ ਨੌਜਵਾਨ ਜਿਸ ਦਾ ਨਾਮ ਸੁਭਕਰਮਨ ਸਿੰਘ ਦੱਸਿਆ ਜਾ ਰਿਹਾ ਆਪਣੀ ਜ਼ਿੰਦਗੀ ਨੂੰ ਗਵਾ ਬੈਠਾ ਹੈ ਸਿਰ ਦੇ ਵਿੱਚ ਗੋਲੀ ਵੱਜੀ ਹੈ ਉਸ ਦੀ ਮ੍ਰਿਤਕ ਦੇ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਜਮ੍ਹਾਂ ਕਰਵਾਇਆ ਗਿਆ ਪੋਸਟਮਾਰਟਮ ਤੋਂ ਬਾਅਦ ਆਖਿਰਕਾਰ ਪਤਾ ਚੱਲੇਗਾ ਕਿ ਉਹ ਗੋਲੀ ਜਿਹੜੀ ਵੱਜੀ ਹੈ ਉਹ ਕਿਹੜੀ ਗੋਲੀ ਹੈ ਕਿਸ ਗੋਲੀ ਨਾਲ ਉਸ ਦੀ ਮੌਤ ਹੋਈ ਹੈ ਕਿਉਂਕਿ ਇਹ ਜਿਹੜੀ ਗੋਲੀ ਬੱਜੀਏ ਤੇ ਗੋਲੀ ਬੱਜੀਏ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਹਰਿਆਣਾ ਪੁਲਿਸ ਦੇ ਵੱਲੋਂ ਸੁਭਕਰਮਨ ਸਿੰਘ ਦੇ ਨਾਲ-ਨਾਲ ਹੋਰ ਵੀ ਕਈ ਕਿਸਾਨ ਆਗੂ ਫੱਟੜ ਹੋਏ ਨੇ ਉਹ ਵੀ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਉਹਨਾਂ ਦੇ ਵਿੱਚੋਂ ਦੋ ਆਗੂ ਜਿਹੜੇ ਉਹਨਾਂ ਦੀ ਵੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਇਹ ਸਾਰੇ ਹਾਲਾਤ ਜਿਹੜੇ ਬਣੇ ਹੋਏ ਨੇ ਬਾਰਡਰ ਦੇ ਉੱਪਰ ਕਾਫੀ ਤਣਾਪੁਰ ਨੇ ਸਰਕਾਰ ਦੇ ਵੱਲੋਂ ਕੀ ਆ ਗਿਆ ਸਕੇ ਸ਼ਾਂਤੀ ਮੈਂ ਢੰਗ ਨਾਲ ਅਭਦੁੱਲਨ ਚੱਲੇ ਕਿਸਾਨੀ ਆਗੂਆਂ ਦੇ ਵੱਲੋਂ ਵੀ ਕਿਸਾਨ ਆਗੂਆਂ ਵੱਲੋਂ ਵੀ ਗੱਲ ਆਖੀ ਗਈ ਸੀ ਕਿ ਅਸੀਂ ਜਿਹੜਾ ਆंदोलਨ ਕਰਾਂਗੇ ਉਸ ਨੂੰ ਅਸੀਂ ਬੜੇ ਹੀ ਸ਼ਾਂਤ ਬੈਠ ਕੇ ਨਾਲ ਕਰਾਂਗੇ ਲੇਕਿਨ ਜਿਸ ਤਰੀਕੇ ਦੇ ਹਾਲਾਤ ਜਾਂ ਜਿਹੜੀਆਂ ਤਸਵੀਰਾਂ ਸਾਡੇ ਸਾਹਮਣੇ ਆ ਰਹੀਆਂ ਤੁਹਾਡੇ ਨਾਲ ਅਸੀਂ ਸਾਝਾ ਵੀ ਕਰ ਰਹੇ ਹਾਂ ਕਿ ਤਾਜ਼ਾ ਹਾਲਾਤ ਜਿਹੜੇ ਸਮੇਂ ਸ਼ੰਭੂ ਬਾਰਡਰ ਦੇ ਬਣੇ ਹੋਏ ਨੇ ਤਾਜ਼ਾ ਹਾਲਾਤ ਜਿਹੜੇ ਸਮੇਂ ਖਲੋਰੀ ਬਾਰਡਰ ਦੇ ਬਣੇ ਹੋਏ ਨੇ ਜਿੱਥੇ ਕਿ ਕਿਸਾਨਾਂ ਅੱਗੋਂ ਪਹੁੰਚੇ ਹੋਏ ਨੇ ਉਤੋਂ ਹੀ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਹਰਿਆਣਾ ਪੁਲਿਸ ਦੇ ਵੱਲੋਂ ਵੀ ਲਗਾਤਾਰ ਤਸ਼ੱਦਦ کہہ ਸਕਦੇ ਆ ਜਾਂ ਕਹਿ ਲੋ ਕਿ ਉਹਨਾਂ ਦੇ ਵੱਲੋਂ ਵੀ ਰੋਕਿਆ ਜਾਦਾ ਹੈ ਕਿ ਕਿਸੇ ਤਰੀਕੇ ਨਾਲ ਕਿਸਾਨ ਇਹ ਪੰਜਾਬੀ ਜਿਹੜੇ ਨੇ ਹਰਿਆਣਾ ਦੇ ਬਾਰਡਰ ਨੂੰ ਪਾਰ ਲਾ ਕਰ ਲੇਨ ਤੇ ਉੱਥੇ ਹੀ ਇੱਕ ਮਦਭਾਗੀ ਖਬਰ ਸਾਡੇ ਸਾਹਮਣੇ ਆਉਦੀ ਕਿ 21 ਸਾਲਾ ਨੌਜਵਾਨ ਜਿਸ ਦਾ ਨਾਮ ਸੁਭਕਰਮਨ ਸਿੰਘ ਦੱਸਿਆ ਜਾ ਰਿਹਾ ਆਪਣੀ ਜ਼ਿੰਦਗੀ ਨੂੰ ਗਵਾ ਬੈਠਾ ਹੈ ਸਿਰ ਦੇ ਵਿੱਚ ਗੋਲੀ ਵੱਜੀ ਹੈ ਉਸ ਦੀ ਮ੍ਰਿਤਕ ਦੇ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਜਮ੍ਹਾਂ ਕਰਵਾਇਆ ਗਿਆ ਪੋਸਟਮਾਰਟਮ ਤੋਂ ਬਾਅਦ ਆਖਿਰਕਾਰ ਪਤਾ ਚੱਲੇਗਾ ਕਿ ਉਹ ਗੋਲੀ ਜਿਹੜੀ ਵੱਜੀਏ ਉਹ ਕਿਹੜੀ ਗੋਲੀ ਹੈ ਕਿਸ ਗੋਲੀ ਨਾਲ ਉਸ ਦੀ ਮੌਤ ਹੋਈ ਹੈ ਕਿਉਂਕਿ ਇਹ ਜਿਹੜੀ ਗੋਲੀ ਵੱਜੀਏ ਇਹ ਗੋਲੀ ਵੱਜੀਏ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਹਰਿਆਣਾ ਪੁਲਿਸ ਦੇ ਵੱਲੋਂ